ਇਹ ਵੀ ਹਾਲਾਤ ਤਾਂ ਸਾਰੇ ਪੰਜਾਬ ਦੇ ਮਾੜੇ ਨੇ। ਪਹਿਲਾਂ ਮੈਂ ਸਾਰਿਆਂ ਨੂੰ ਪੁੱਛਣਾ, ਲੈ ਲਏ ਨਜ਼ਾਰਾ ਝਾੜੂ ਨੂੰ ਲਿਆ ਕੇ? ਕੋਈ ਕਸਰ ਰਹਿ ਤਾਂ ਨਹੀਂ ਗਈ?
ਆਹੀ ਰਹਿੰਦੀ ਸੀ ਇੱਕ।
ਹੈਂ?
ਆਹੀ ਰਹਿੰਦੀ ਸੀ ਕੱਲੀ।
ਹਾਂਜੀ।
ਸਾਰੀਆਂ ਸਰਕਾਰਾਂ ਹੀ ਕਰਦੀਆਂ ਰਹੀਆਂ ਨੇ।
ਗੱਲ ਇਹ, ਮੈਂ ਪਹਿਲਾਂ ਤਾਂ ਸਾਡੇ ਬੜੇ ਹੀ ਸਤਿਕਾਰਯੋਗ ਸ਼ੇਰ ਸਿੰਘ ਘੁਬਾਇਆ ਜੀ, 35 ਸਾਲ ਹੋ ਗਏ ਉਹਨਾਂ ਨੂੰ ਰਾਜਨੀਤੀ ਦੇ ਵਿੱਚ, ਕਿੰਨੀ ਵਾਰੀ MLA, MP ਬਣ ਗਏ। ਪਹਿਲਾਂ ਤਾਂ ਗਿਲਾ ਉਹਨਾਂ ਤੇ ਹੈ ਵੀ ਉਹਨਾਂ ਨੇ ਪਿੰਡ ਦਾ ਕੰਮ ਨਹੀਂ ਕੀਤਾ। ਜੀ। ਦੂਜਾ ਨੰਬਰ ਇਹ ਹੈ ਵੀ ਕੱਲਾ ਤੁਹਾਡੇ ਘੁਬਾਏ ਦੇ ਵਿੱਚ ਨਹੀਂ, ਵੀ ਲੋਕ ਆਵਦੇ ਕੋਲੋਂ ਕੋਈ ਸੰਯੋਗ ਕਰਦੇ ਜਾਂ ਕੋਈ ਸਮਾਜ ਸੇਵੀ ਆ ਕੇ ਪੈਸੇ ਦੇ ਗਿਆ। ਆ ਤੁਸੀਂ ਸਮਾਜ ਕੀ ਚਲੇ ਜਾਓ, ਉਹਨਾਂ ਨੇ ਵਿਚਾਰਿਆਂ ਨੇ ਸਾਰੇ ਪਿੰਡ ਨੇ ਪੈਸੇ ਇਕੱਠੇ ਕਰਕੇ ਪਰਲੀ ਭਰਤੀ ਪਾਈ ਏ, ਜਾ ਕੇ ਚੈੱਕ ਕਰ ਲਓ ਉੱਥੇ। ਗੱਲ ਇਹ ਵੀ ਇਹਨਾਂ ਚੋਰਾਂ ਕੋਲੋਂ ਭਾਲਦੇ ਤੁਸੀਂ ਕੁਝ। ਤੁਸੀਂ ਹੁਣ ਇੱਕ ਮੈਂ ਬੇਨਤੀ ਕਰਨਾ, ਸਾਰੇ ਜਣੇ ਨਾ ਪੈਸੇ ਇਕੱਠੇ ਕਰੋ ਤੇ ਉਹ ਉਤਲਾ ਲੈਂਟਰ ਅਜੇ ਪੈਣ ਵਾਲਾ ਹੈ। ਹਾਂ, ਉਹਨੂੰ ਹੋਰ ਦਿਓ। ਮੰਨ ਲਓ ਕੋਈ ਟਾਇਲ ਚੰਗੀ ਆ ਜਾਵੇ ਜਾਂ ਹੋਰ ਕੋਈ, ਅਜੇ ਉਹਨਾਂ ਨੂੰ ਕਮੀ ਹੈ ਕੁਝ। ਇਹ ਜੇ ਕੋਈ ਦੁਕਾਨਦਾਰ ਆਪਦੀ ਜੇਬ ਚੋਂ ਜਾਂ ਕੋਈ ਸਮਾਜ ਸੇਵੀ ਇੱਥੇ ਪੈਸੇ ਦੇ ਕੇ ਸੜਕ ਬਣਵਾ ਰਿਹਾ, ਕੀ ਇਹਦੇ 'ਚ ਮਾੜਾ ਕੰਮ ਕੀਤਾ ਉਹਨੇ? ਇਹ ਸ਼ਰਮ ਆਣੀ ਚਾਹੀਦੀ ਹੈ ਇਹਨਾਂ ਨੂੰ। ਇੱਥੇ ਆਪਾਂ ਨੂੰ ਆਵਦੀਆਂ ਜੇਬਾਂ 'ਚੋਂ ਹੀ ਸੜਕਾਂ ਨਾਲੀਆਂ ਬਣਵਾਉਣੀਆਂ ਪੈਣੀਆਂ ਨੇ, ਕਿਉਂਕਿ ਜਿੰਨਾ ਪੈਸਾ ਆ ਵੀਰ ਨੇ, ਸਰਦਾਰ ਸਾਹਿਬ ਨੇ ਗੱਲ ਬਿਲਕੁਲ ਸੱਚੀ ਕੀਤੀ ਏ, ਸਾਨੂੰ ਗਿਲਾ ਨਾ ਦੇਈਂ, ਸੈਂਟਰ ਸਰਕਾਰ ਨੇ ਤਾਂ 1600 ਕਰੋੜ ਦੇ ਦਿੱਤਾ ਹੈ। ਹੁਣ ਗੱਲ ਸੁਣ ਮੇਰੀ, ਮੇਰੀ ਗੱਲ ਸੁਣ।
ਇੱਕ ਮਿੰਟ, ਇਹ ਬਹਿਸਬਾਜ਼ੀ ਨਹੀਂ ਕਰੋ।
ਹੁਣ ਗੱਲ ਇਹ ਵੀ ਪੰਜਾਬ ਸਰਕਾਰ ਅਗਰ ਕਿੰਨਾ ਦਿੰਦੀ ਹੈ ਜਾਂ ਕਿੰਨਾ ਨਹੀਂ ਦਿੰਦੀ, ਉਹ ਭਗਵੰਤ ਮਾਨ ਸਾਹਿਬ ਨੂੰ ਤੇ ਜਾਂ ਜਲਾਲਾਬਾਦ ਵਾਲੇ ਚੋਰ ਨੂੰ ਪੁੱਛੋ।
ਉਹ ਵੀ ਕਹਿੰਦੇ ਨੇ ਉਹ ਚੱਕਣੇ ਰੋੜੇ ਜਿਹੜੇ ਪਾਏ।
ਠੀਕ ਹੈ ਨਾ? ਤੇ ਜਿੰਨਾ ਗੱਲ ਇਹ ਸਰਕਾਰੀ ਜਿੰਨਾ ਸਮਾਨ ਆਇਆ, ਉਹਦੇ ਨਾਲ ਫੋਟੋਆਂ ਕਰਾ ਕਰਾ ਕੇ, ਰੀਲਾਂ ਬਣਾ ਬਣਾ ਕੇ ਹੁਣ ਤੱਕ ਸੇਵਾ ਕੀਤੀ, ਆਵਦੀ ਜੇਬ 'ਚ ਰੁਪਈਆ ਲਾਇਆ ਇਹਨਾਂ ਲੋਕਾਂ ਨੇ। ਤੇ ਆਹ ਬਹੁਤ ਜਿਹੜੀ ਸ਼ਰਮ ਵਾਲੀ ਗੱਲ ਏ ਵੀ ਲੋਕ ਆਵਦੇ ਕੋਲੋਂ ਨਾ ਬਣਾਉਣ ਤੇ ਹੋਰ ਮਰਨ, ਹੋਰ ਇਹਨਾਂ ਦਾ ਮਰਨਾ ਕਰਨ। ਵੀ ਜਦੋਂ ਸੜਕ ਸਾਰੀ ਟੁੱਟੀ ਪਈ ਏ ਤੇ ਹੋਰ ਲੋਕ ਕੀ ਕਰਨ ਜੇ ਨਹੀਂ ਬਣਦੀ? ਜਾਂ ਸਵਾਲ ਹੈ ਨਾ, ਤੂੰ ਬਣਾ। ਫਿਰ ਤਾਂ ਵੇਖੀ ਵੀ ਸਰਕਾਰ ਤੇਰੀ, MLA ਤੂੰ ਮੌਜੂਦਾ, ਤੇ ਬਣਾ ਸੜਕ।
ਕੰਬੋਜ ਸਾਹਿਬ, ਇੱਕ ਡਰਾਈਵਰ ਦੇ ਵੱਲੋਂ, ਇੱਥੋਂ ਪਿੰਡ ਦਾ ਹੀ ਕੋਈ ਡਰਾਈਵਰ ਸੀਗਾ, ਵੀਡੀਓ ਵਾਇਰਲ ਹੋਈ ਸੀ ਸੋਸ਼ਲ ਮੀਡੀਆ ਤੇ, ਉਹਨੇ ਘੁਬਾਇਆ ਸਾਹਿਬ ਨੂੰ ਫੋਨ ਲਾਇਆ ਤੇ ਘੁਬਾਇਆ ਸਾਹਿਬ ਕਹਿੰਦੇ ਵੀ ਕਾਕਾ ਕੋਈ ਗੱਲ ਨਹੀਂ, ਹੜ੍ਹਾਂ ਦਾ ਚੱਕਰ ਜਿਹਾ ਇੱਕ ਵਾਰੀ ਖਤਮ ਹੋ ਜੇ ਤੇ ਆਪਾਂ ਫਿਰ।
ਇੱਥੇ ਕਿਹੜਾ ਹੜ੍ਹ ਆਇਆ? ਕਮਾਲ ਹੋ ਗਈ ਯਾਰ।
ਘੁਬਾਏ ਪਿੰਡ ਤੋਂ ਤਾਂ 2 ਕਿਲੋਮੀਟਰ ਦੂਰ ਰਿਹਾ ਹੜ੍ਹ।
ਘੁਬਾਏ ਪਿੰਡ ਤੋਂ ਤਾਂ 2 ਕਿਲੋਮੀਟਰ, ਇਹਦੇ 'ਚ ਹੜ੍ਹਾਂ ਦਾ ਕੀ ਕਾਰਨ ਹੈ?
ਟਾਹਲੀ ਵਾਲੇ ਤੇ ਚਾਕੀ ਵਾਲੇ, ਘੁਬਾਏ ਵਾਲੇ ਕੀ ਡੁੱਬਿਆ? ਘੁਬਾਏ ਵਾਲੇ ਦਾ ਐਵੇਂ ਉਹਦੇ।
ਗੱਲ ਇਹ ਆ ਵੀ ਇਹ ਬੜੀ ਸ਼ਰਮਨਾਕ ਗੱਲ ਏ, ਇਹ ਗੱਲਾਂ ਚਾਹੀਦੀਆਂ ਨਹੀਂ, ਪਰ ਮੈਂ ਆ ਗਲਤੀ ਸਾਰੀ, ਆ ਕੈਮਰਾ ਘੁਮਾ ਆਇਆ ਨੂੰ, ਆ ਗਲਤੀ ਸਾਰੇ ਲੋਕਾਂ ਦੀ ਏ। ਇਹਨਾਂ ਨੂੰ ਸਾਰਾ ਪਤਾ ਸੀ ਅਸੀਂ ਕਿਹਨੂੰ ਵੋਟਾਂ ਪਾਈ ਜਾਂਦੇ ਆਂ, ਪਰ ਫਿਰ ਵੀ ਦੱਬੀ ਤੁਰੇ ਆਏ ਨੇ, ਨਹੀਂ ਐਤਕੀਂ ਝਾੜੂ ਲੈ ਲਓ ਨਜ਼ਾਰਾ। ਹਾਂ, ਤੁਸੀਂ ਲੈ ਆਓ ਬਦਲਾਅ।
ਸਾਡੀ ਰੋਜ਼ ਬਣ ਜੇ ਬੜੀ।